ਮੇਰੇ ਵੀਰੋ, ਕੀ ਹਾਲ ਚਾਲ ਹੈ ਸਾਰੇ ਦੋਸਤਾਂ ਮਿੱਤਰਾਂ ਦੇ? ਹੁਣ ਘਰ ਪਰਿਵਾਰ ਸੈੱਟ ਹੈ, ਜਾਨਵਰ ਕਾਇਮ ਹੈ। ਲਓ ਜੀ, ਕਰਤੀ ਵਲੌਗ ਦੀ ਸਟਾਰਟਿੰਗ। ਸਕੂਲ ਚੋਂ ਆ ਗਏ ਤੇ ਜਾ ਕੇ ਨਾ ਚੱਕੀ ਤੇ ਆਪਾਂ ਨਾ ਗੁੱਲੀ ਡੰਡਾ ਪੁੱਛਦੇ ਆਂ ਜਾਨਵਰਾਂ ਵਾਸਤੇ, ਵਧੀਆ ਹੁੰਦਾ। ਬਾਕੀ ਵਿਆਹ ਜਿਹਾ ਚੱਲੀ ਜਾਂਦਾ ਤੇ ਜਾ ਕੇ ਪੁੱਛਦੇ ਆਂ ਆਪਾਂ ਗੁੱਲੀ ਡੰਡਾ ਤੇ ਪਹੁੰਚ ਕੇ ਫਿਰ ਮਿਲਦੇ ਆਂ ਆਪਾਂ। ਜੀ ਬਾਬਿਓ, ਚੱਕੀ 'ਚ ਤਾਂ ਪਹੁੰਚ ਗਏ ਸੀ ਤੇ ਬਾਬੇ ਸਾਫ਼ ਨਹੀਂ ਹੈਗਾ ਗੁੱਲੀ ਡੰਡਾ ਹਨਾ, ਤੇ ਸਾਫ਼ ਕਰਨਾ ਪਊਗਾ, ਕੀ ਫਾਇਦਾ ਉਹ ਗੱਲ ਦਾ, ਤਾਂ ਕਰਕੇ ਬਣੀ ਨਹੀਂ ਗੱਲ ਜੀ। ਹੋਰ ਕਿਸ ਤੋਂ ਪੁੱਛਾਂਗੇ ਜੇ ਇੱਕ ਸ਼ਾਮ ਨੂੰ ਆਵਾਂਗੇ ਯਾਰ ਆਪਾਂ ਹਨਾ, ਇਹ ਲੇਟ ਹੋ ਜਾਣਗੇ, ਨਹੀਂ ਤਾਂ ਮੋਟੇ ਹੋ ਯਾਰ ਆਪੇ ਆਪਾਂ ਆਪ ਹੀ ਦੇ ਜਾਂਗੇ ਆਪਣਾ। ਇੱਕ ਰਾਹ 'ਚ ਇੱਕ ਹੋਰ ਚੱਕੀ ਆਊਗੀ, ਉੱਥੇ ਦੇਖ ਲਾਂਗੇ। ਕਿਉਂ ਵੀ ਮੋਟਿਆ, ਸੁਣਾ ਫਿਰ ਕੋਈ ਗੱਲਬਾਤ।
ਸਹੀ ਗੱਲ ਆ ਬਈ, ਸਹੀ ਗੱਲ ਆ।
ਟਾਈਮ ਨਾਲ ਤਾਂ ਇੱਧਰੋਂ ਦੇਖੀ ਪਤਾ ਨਹੀਂ ਇੱਧਰ।
ਸਹੀ ਗੱਲ ਹੈ।
ਕੀ ਸਹੀ ਗੱਲ ਆ, ਗੱਲ ਦੱਸੇਗਾ ਤਾਂ ਹੀ।
ਕਿ ਉਹ ਮਿਲੇ ਹੀ ਨਹੀਂ ਆਪਾਂ ਨੂੰ।
ਮਿਲਿਆ ਨਹੀਂ? ਚੱਲ ਕੋਈ ਨੀ।
ਕਿ ਚੱਕੀ ਆਪਾਂ ਹੋਰ ਚੱਕੀ ਦੇਖਦੇ ਆ ਕੀ ਮਿਲ ਜੇ ਉੱਥੋਂ।
ਲਓ ਜੀ ਮੇਰੇ ਵੀਰੋ, ਆ ਗਏ ਆ ਉੱਤੇ ਤੇ ਬਾਬੇ ਗੁੱਲੀ ਡੰਡਾ ਯਾਰ ਉਹ ਜਮਾਂ ਹੀ ਸਾਫ਼ ਨਹੀਂ ਸੀਗਾ ਤੇ ਨਾਲ 28 ਰੁਪਏ ਕਿਲੋ ਦੇਈ ਜਾਂਦਾ ਸੀ ਤੇ ਜੇ ਸਾਫ਼ ਹੁੰਦਾ ਫਿਰ ਵੀ ਲੈ ਲੈਂਦੇ ਆਪਾਂ। ਉਹ ਤਾਂ ਮਿਲ ਜਾਂਦਾ ਗੁੱਲੀ ਡੰਡਾ ਲਾ ਲਓ 20 ਰੁਪਏ ਕਿਲੋ ਮਿਲਦਾ ਹੈ ਹਨਾ, ਵਧੀਆ ਸਾਫ਼। ਤੇ ਇੱਕ ਤਾਂ ਬਾਬੇ ਸਾਹ ਚੜ੍ਹ ਜਾਂਦਾ ਯਾਰ, ਪੌੜੀਆਂ ਹੀ ਬਹੁਤ ਨੇ ਹਨਾ, ਤੇ ਤਾਂ ਕਰਕੇ ਲਿਆ ਨਹੀਂ। ਚਲੋ ਸ਼ਾਮ ਨੂੰ ਦੇਖ ਲਾਂਗੇ, ਜਾ ਆਵਾਂਗੇ। ਖੁੱਡੇ ਖੋਲਦੇ ਆ ਪਹਿਲਾਂ ਤਾਂ, ਦੋ ਬੱਚੇ ਕੱਢਦੇ ਆ ਜਿਹੜੇ ਛੋਟੇ ਨੇ, ਨਹੀਂ ਤਾਂ ਫਿਰ ਘੰਟੇ 2 ਘੰਟੇ ਦੀ ਧੁੱਪ ਰਹਿ ਗਈ, ਵਗ ਜੂਗੀ, ਉਹਨਾਂ ਨੂੰ ਬਿਠਾ ਦਿੰਨੇ ਆਪਾਂ। ਉਹ ਜੀ ਟਰੇ ਵੀ ਧਰਤੀ ਉਰੇ, ਪਾਣੀ ਵੀ ਭਰਤਾ ਤੇ ਬੱਚੇ ਵੀ ਕੱਢਤੇ ਆਪਣੇ ਦੋ। ਓਕੇ, ਇਹ ਵੀ ਬੈਠੇ ਨੇ, ਹੈਗੀ ਆ ਮਾੜੀ ਮੋਟੀ ਧੁੱਪ, ਬਾਕੀ ਚੋਬਰ ਵੀ ਆ ਗਿਆ। ਤੇ ਅੰਦਰਲੇ ਆਹ ਜੋੜੀਆਂ ਨੂੰ ਧਰਦੀ ਆ ਦਾਣਾ ਹਨਾ, ਦਾਣੇ ਪਾ ਕੇ ਧਰ ਦਿੰਨੇ ਆ ਇਹਨਾਂ ਨੂੰ ਵੀ, ਪਾਣੀ ਭਰ ਦਿੰਨੇ ਆ ਇਹਨਾਂ ਦਾ। ਲੋ ਜੀ, ਆ ਗਿਆ ਜੀ ਗਿਆਨੀ ਮੋਟਾ, ਇੱਧਰ ਜਾ ਰਿਹਾ ਜੀ ਬਾਥਰੂਮ ਚ। ਖੋਲੋ ਜੀ, ਕੀ ਹੈ ਜੀ?
ਚੋਬਰ ਦੀ ਪਾਰਟੀ ਬਣ ਗਈ।
ਕੀ ਲੈ ਆਏ ਹੋ ਜੀ, ਪੇੜੀ ਕਿ ਕੁਲਚਾ? ਪੇੜੀ। ਕਿੱਥੋਂ ਜੀ?
ਕਿਉਂ ਬਾਪੇ ਦੇ ਬੁੰਡ ਦੇ
ਕਿੱਥੋਂ ਲੈ ਕੇ ਆਏ ਹੋ ਜੀ? ਕਿਹੜੀ ਪੈਲਸ ਕੋਲੋਂ ਲੈ ਆਇਆ? ਵਿਆਹ ਚੋਂ ਹੀ ਚੱਕ ਲਿਆ ਕਿਸੇ ਦੀ?
ਸੀਟੀ
ਹੈਂ?
ਵੜ ਜਾਂਦੇ ਸਾਲਾ, ਸ਼ਕਲਾਂ ਚੋਰਾਂ ਵਾਲੀਆਂ ਨੇ ਥੋੜੀਆਂ।
ਖੋਲੋ ਖੋਲੋ ਜੀ, ਇੰਨਾ ਟਾਈਮ ਲਾ ਜੀ, ਇੰਨੇ ਟਾਈਮ ਚ ਤਾਂ ਅੰਦਰ ਆਂਦੀ ਇੱਕ ਪੇਟੀ।
ਅੱਜ ਦੀ ਗੱਲ ਦੱਸਦਾ ਬਈ ਤੁਹਾਨੂੰ, ਪੇੜੀ ਤੋਂ ਯਾਦ ਆ ਗਿਆ, ਇਹ ਫੋਨ 'ਚ ਦੱਸਣ ਵਾਲੀ ਚੀਜ਼ ਨਹੀਂ ਹੈਗੀ।
ਉੱਪਰ ਕਹਿੰਦਾ ਬੱਚੇ ਪਤਾ ਨਹੀਂ ਕਿੱਧਰ ਵਗ ਗਏ ਯਾਰ, ਦੇਖ ਆਈਏ ਜਾ ਕੇ। ਕਿੱਧਰ ਆਇਆ ਓਏ? ਆਹ ਕੀ ਕਰੀ ਬੈਠੇ ਨੇ? ਖੜ ਜਾ, ਖੜ ਜਾ, ਖੜ ਜਾ, ਕਰਦੇ ਆ ਇਹਨਾਂ ਦਾ ਇਲਾਜ ਕੋਈ।
ਜਾਊ ਖਤਰੇ ਤੇ ਜਾਊ ਚੱਲ।
ਜਾਊਗਾ, ਜਾਊਗਾ, ਸਿਆਣੇ ਨੇ, ਸਿਆਣੇ ਨੇ, ਬਰੀਡ ਬਹੁਤ ਚੰਗੀ ਹੈ। ਉਹ ਇੱਧਰ ਨਹੀਂ ਹੈ, ਇੱਧਰ।
ਉਹ ਆਏ ਕਰਤਾ ਤੂੰ ਬਰੀਡ ਦੀ ਏਕਤਾ ਕਰਤੀ।
ਸੋਹਣਾ ਤਾਂ ਲੱਗਦਾ ਨਾ, ਜਮਾਂ ਚਿੱਟਾ, ਨਜ਼ਰ ਵੀ ਨਾ ਲੱਗ ਜੇ ਪਹਿਲਾਂ ਵੀ ਯਾਰ।
ਇੱਕ ਬਿਠਾ ਦੇ ਬਾਈ ਦੂਏ ਤੇ।
ਆਹ ਪਰਾਂ ਪਰਾਂ ਜਾਈ ਜਾਂਦੇ ਨੇ ਤਾਂ। ਖੜ ਜਾਓ, ਖੜ ਜਾਓ ਇੱਕ ਮਿੰਟ। ਜੀ ਮਿੱਤਰੋ, ਉੱਤੇ ਆ ਗਏ, ਗੋਲੀ ਨੂੰ ਲੈ ਆਏ ਸੀ। ਆ ਦੇਖਿਓ ਲੱਛਣ ਇਹਦੇ ਕੀ ਚੱਟੀ ਜਾਂਦਾ ਥੱਲੋਂ। ਤੇ ਰੈਡੀ ਕਰਦੇ ਹਾਂ ਟਰੇਆਂ ਟਰੂਆਂ। ਤੇ ਬਾਬੇ ਮੁੜ ਕੇ ਚੱਕੀ ਨਹੀਂ ਮੇਰੇ ਹਿਸਾਬ ਨਾਲ, ਮੈਂ ਟਰੇ ਅੰਦਰ ਹੀ ਰਹਿ ਗਈ ਹਨਾ।
ਚਲੋ ਕੋਈ ਨਹੀਂ, ਜੇ ਪਈ ਹੈ ਤਾਂ ਫਿਰ ਪਈ ਰਹਿਣ ਦਿੰਨੇ ਆ, ਪਈ ਆ ਹਨਾ। ਦਾਣੇ ਹੁਣ ਮਾੜੇ ਮੋਟੇ ਹੋਰ ਪਾ ਦਾਂਗੇ ਟਰੇ 'ਚ, ਇਹ 'ਚ ਪਾ ਕੇ ਰੱਖ ਦਾਂਗੇ ਇੱਧਰ। ਤੇ ਬਾਕੀ ਪਤੰਗ ਦੇ ਵਾਹਵਾ ਜੀ ਉੱਡ ਗਏ ਹਨਾ। ਮੇਰੇ ਹਿਸਾਬ ਨਾਲ ਆਪਾਂ ਨੂੰ ਵੀ ਵਿਹਲੇ ਤਾਂ ਆਏ ਹੈਗੇ ਆ, ਟਾਈਮ ਪਾਸ ਹੀ ਨਹੀਂ ਹੁੰਦਾ ਤੇ ਕਰ ਲਾਂਗੇ ਕੁਝ, ਪਤੰਗ ਪਤੰਗ ਹੀ ਉਡਾ ਲਾਂਗੇ ਤੋਂ ਚੰਗਾ ਹਨਾ। ਡੋਰਾਂ ਪਈਆਂ ਮੇਰੇ ਹਿਸਾਬ ਨਾਲ ਆਪਣੀਆਂ, ਦੇਖੀਆਂ ਕਿੱਧਰ ਜੇ ਹੈ, ਬੈੱਡ 'ਚ ਰੱਖੀਆਂ ਸੀ ਯਾਰ ਸਾਂਭ ਕੇ ਪੁਰਾਣੇ ਸਾਲ ਵਾਲੀਆਂ। ਟਾਈਮ ਪਾਸ ਹੀ ਕਰਨਾ ਯਾਰ, ਉਰੇ ਕਿਤੇ ਪਈਆਂ ਹੋਣੀਆਂ, ਉਹ ਨਹੀਂ ਪਈਆਂ ਹੋਣੀਆਂ ਬਾਬੇ, ਨੂੰ ਦੇਖ ਲਾਂਗੇ ਕੋਈ ਨਹੀਂ। ਇੱਕ ਵਾਰੀ ਟਰੇਆਂ 'ਚ ਪਾਉਂਦੇ ਆ ਦਾਣੇ, ਫਿਰ ਦੇਖਦੇ ਆ ਕਿਰਾ। ਜੀ ਦੋਨੇ ਖੁੱਡਿਆਂ 'ਚ ਰੱਖਤਾ, ਦੋਨੇ 'ਚ ਤਾਂ ਕੀ, ਇੱਕ 'ਚ ਤਾਂ ਪਈ ਸੀ ਇੱਧਰਲੇ 'ਚ, ਤੇ ਪਾਣੀ ਭਰਤਾ ਦੁਬਾਰਾ ਤੇ ਇੱਧਰਲੇ 'ਚ ਵੀ ਧਰਤੀ। ਅੰਦਰ ਪਾਣੀ ਧਰਨਾ ਰਹਿ ਗਿਆ, ਉਹ ਧਰ ਦਿੰਨੇ ਆ। ਬਾਕੀ ਚੋਬਰ ਵੀ ਆ ਗਿਆ, ਚੋਬਰ ਵੀ ਕਹੀ ਜਾਂਦਾ, ਕਹਿੰਦਾ ਡੋਰ ਤਾਂ ਪਈ ਐ ਪਰ ਪਤੰਗ ਨਹੀਂ ਹੈਗਾ। ਚਲ ਦੇਖਦੇ ਆ ਕੀ ਬਣਦਾ, ਪਹਿਲਾਂ ਇਹਨਾਂ ਨੂੰ ਪਾਣੀ ਧਰਦਾ ਮੈਂ। ਠੰਡਾ ਜਿਹਾ ਹੋ ਗਿਆ ਹੋਊਗਾ, ਤਾਜ਼ਾ ਭਰ ਲੈਂਦੇ ਆ। ਇਹਦੇ ਵੀਰੋ ਅੱਜ ਤਾਂ ਸਵਾਦ ਹੀ ਨਹੀਂ ਆ ਰਿਹਾ, ਵਿਹਲੇ ਬੈਠੇ ਆ ਬਾਬੇ ਹਨਾ, ਕੰਮ ਧੰਦਾ ਹੀ ਨਹੀਂ ਹੈਗਾ ਕੋਈ। ਗੋਲੀ ਖੁੱਲ੍ਹਾ ਛੱਡਤਾ, ਚੋਬਰ ਬੂਫਰ ਲਾਈ ਜਾਂਦਾ ਹੈ, ਕਹਿੰਦਾ ਵੇਟ ਹੀ ਮਾਰ ਲਈਏ, ਵਿਹਲੇ ਤੋਂ ਤਾਂ ਚੰਗਾ ਹੀ ਹੈ ਹਨਾ। ਮੈਂ ਕਿਹਾ ਭਾਈ ਲਾ ਲੈ, ਜੀ ਤਾਂ ਕਰਦਾ ਨਹੀਂ ਵੈਸੇ, ਸਰੀਰ ਤੁਹਾਨੂੰ ਪਤਾ ਬਹੁਤ ਤਕੜਾ ਆਪਣਾ ਥੋੜਾ ਬਹੁਤ। ਤੇ ਦਾਣਾ ਪਾਣੀ ਧਰਤਾ ਸੀ, ਜਿਹੜੇ ਛੋਟੇ ਦੋ ਬੱਚੇ ਸੀ ਉਹਨਾਂ ਨੇ ਵੀ ਦਾਣੇ ਚੁੱਗ ਰੱਖੇ ਸੀ, ਪਾਣੀ ਦੇਤਾ ਆਪਾਂ ਹਨਾ, 20-20 ml okay ਹੈ। ਤੇ ਬਾਕੀ ਵਿਹਲੇ ਆ, ਤੋਤੇ ਬੈਠੇ ਆ ਹਨਾ, ਸਾਹਮਣੇ ਦਿਖਾ ਦੇ ਤੁਹਾਨੂੰ, ਉਹ ਦੇਖੋ। ਤੇ ਸਵੇਰੇ ਦੇਖਦੇ ਆ, ਰੰਗ ਕਰਦੇ ਆ ਬੱਚਿਆਂ ਦੇ ਹਨਾ। ਡਾਰੀ ਵਾਲੇ ਤਾਂ ਹੋ ਗਏ ਤੁਹਾਡੇ ਸਾਹਮਣੇ, ਇੱਧਰ ਵਗ ਗਏ ਸੀ ਅੱਜ। ਤੇ ਆ ਵੀ ਖੇਡੀ ਜਾਂਦਾ ਵਿਚਾਰਾ। ਦਿਮਾਗ ਖਰਾਬ ਹੈ ਕਿਤਾ, ਫੜ ਲਿਆ। ਦੇਖਿਓ, ਦੇਖਿਓ, ਕੀ ਹੈ, ਕੀ ਹੈ? ਆਏ ਚੜ੍ਹ ਗਿਆ ਬੈੱਡ ਤੇ।
ਓਏ, ਤੂੰ ਆਪਦੀ ਭਾਸ਼ਾ 'ਚ ਵਲੌਗ ਬਣਾਇਆ ਕਰ ਓਏ।
ਆਪਦੀ ਭਾਸ਼ਾ 'ਚ ਤਾਂ ਬਣਾ ਦਾਂਗੇ। ਬੋਲਾ ਲੈ ਦੇਖਿਆ ਵੱਜਿਆ। ਆਇਆ ਫਿਰ, ਆਇਆ ਫਿਰ, ਕੀ ਕਹਿਣਾ। ਸੰਦ ਹੈ ਯਾਰ ਬਾਬੇ, ਕੀ ਦੱਸਾਂ ਯਾਰ ਮੈਂ। ਆ ਦੇਖਿਓ ਲੈ। ਓ ਜੀ, ਚੋਬਰ ਲੱਗ ਰਿਹਾ ਜੀ। ਹਾਂਜੀ ਗੋਲੀ। ਹਾਂ ਵੀ ਚੋਬਰਾ, ਆ ਗਿਆ ਕਿ ਸਵਾਦ ਕਿ ਨਹੀਂ? ਆ ਗਿਆ ਜੀ। ਓਕੇ ਬਾਬੇ ਹਨਾ, ਤੇ ਖੁੱਡੇ ਕੋਲ ਨਿਗਾਹ ਮਾਰਦੇ ਆ ਪਹਿਲਾਂ, ਫਿਰ ਲਾਉਂਦੇ ਆ ਤਾਲੇ, ਫਿਰ ਦੇਖਦੇ ਆ ਕੀ ਬਣਦਾ। ਥੱਲੇ ਹੀ ਜਾਵਾਂਗੇ, ਹੋਰ ਤਾਂ ਕੀ ਬਣਨਾ ਹਨਾ। ਜੀ ਮਿੱਤਰੋ, ਟਰੇ ਚੱਕਤੀ ਉਰੋਂ ਤੇ ਪਾਣੀ ਦੁਬਾਰਾ ਭਰਤਾ ਆਪਾਂ, ਡੋਲ ਦਿੰਦੇ ਆ, ਤੁਹਾਨੂੰ ਪਤਾ ਹੀ ਹੈ ਵਾਰੀ ਵਾਰੀ। ਤੇ ਚੋਬਰ ਕੀ ਕਹੀ ਜਾਂਦਾ, ਤੂੰ ਕੀ ਕਹਿੰਦਾ ਵਾ?
ਚੱਕਦੀ ਕੱਢ ਰਿਆ।
ਕੋਈ ਨਹੀਂ।
ਇੱਕੋ ਹੀ ਸੀ, ਇੱਕ ਕਿੱਥੇ ਗਈ? ਚੱਕਦੀ ਹੋਊਗੀ ਪਹਿਲਾਂ ਤੇ ਓਕੇ ਹਨਾ, ਪਾਣੀ ਪੂਣੀ ਓਕੇ ਹੀ ਹੋਊਗਾ। ਚੱਲ ਮੈਂ ਦੇਖ ਲੈਣਾ, ਦੇਖ ਹੀ ਲੈਂਦੇ ਆ ਯਾਰ।
ਭਰਿਆ ਪਿਆ ਪਾਣੀ।
ਸਵੇਰੇ ਵੈਸੇ ਛੁੱਟੀ ਹੈ, ਕੋਈ ਨਹੀਂ, ਸਵੇਰੇ ਛੇਤੀ ਆ ਜਾਵਾਂਗੇ, ਕੋਈ ਦਿੱਕਤ ਵਾਲੀ ਗੱਲ ਨਹੀਂ। ਸਵੇਰੇ ਕੋਠੇ ਤੇ ਓਕੇ ਆ, ਓਕੇ ਆ, ਦੇਖ ਆਨੇ ਆ ਯਾਰ, ਖੜ ਜਾਓ ਫਿਰ।
ਬੱਚੇ ਦੇਖ ਲੈ ਸਾਰੇ ਸਹੀ ਫੀਡ ਤੇ।
ਲਓ ਜੀ ਮਿੱਤਰੋ, ਓਕੇ ਕਰਤਾ ਸਾਰਾ ਕੰਮ। ਚੁੱਪ ਆ ਕੀ ਕਰੀ ਜਾਂਦਾ ਤੂੰ ਓਏ? ਮੂਤਾ ਗੋਲੀ ਨੇ ਮੂਤਾ ਦੇਖੋ ਬਾਬੇ, ਇਹ ਜਿਹੇ ਕੰਮ ਕਰਦਾ ਇਹ, ਇਹ ਜਿਹਾ ਚਗਲਾ ਬੰਦਾ ਇਹ, ਇਹਨੂੰ ਪਤਾ ਨਹੀਂ ਕਿਵੇਂ ਰੱਖ ਲਿਆ ਬਾਈ।
ਝਾੜੂ ਨਹੀਂ ਮਾੜੀ ਜੀ ਯਾਰ, ਅੰਦਰ ਵੜ ਗਿਆ ਤੂੰ ਬੰਦ।
ਮੂੰਹ ਦੇਖੋ, ਉਹਨੂੰ ਐਂ ਲੱਗਦਾ ਭੋਲਾ ਹੈ, ਜਦੋਂ ਖੁੱਲਾ ਛੱਡਦਾ ਇਹ ਕਹਿੰਦਾ ਮੇਰੇ ਵਰਗਾ ਹੈ ਨਹੀਂ ਕੋਈ, ਤੁਹਾਡੇ ਸਾਹਮਣੇ ਹੀ ਹੈ।
ਲੱਕੜ ਦਾ ਬੰਦਾ ਹੈ ਜੀ ਇਹ।
ਤੇ ਤਾਲੇ ਲਾਤੇ ਸੀ ਬਾਬੇ, ਓਕੇ ਕਰਤਾ ਸਾਰਾ ਸਿਸਟਮ। ਅੱਜ ਖਾਸ ਕੁਝ ਕਰਿਆ ਨਹੀਂ, ਕੱਲ ਬੱਚਿਆਂ ਦੇ ਰੰਗ ਕਰ ਦਾਂਗੇ। ਠੱਲਾ ਵੀ ਪਾਉਣ ਵਾਲੇ ਬੱਚੇ ਏਦਾਂ ਅੰਦਰ ਵਾਲੇ ਤਾਂ ਹੋ ਗਏ ਦੋ ਕੁ, ਇਕੱਠੀਆਂ ਹੀ ਪਾ ਦਾਂਗੇ। ਆਪਣੇ ਕੋਲ ਦੂਜੀਆਂ ਥੱਲਾ ਠੱਲਾ ਖੁੱਲੀਆਂ ਠੱਲਾ, ਜਦ ਮਰਜ਼ੀ ਪਾਓ ਠੋਕੋ। ਸਹੀ ਗੱਲ ਹੈ, ਉਹ ਖੁੱਲੀਆਂ ਠੱਲਾ ਆਪਣੇ ਕੋਲ, ਮਤਲਬ ਜਦੋਂ ਮਰਜ਼ੀ ਪਾਓ ਠੋਕੋ ਕੱਢੋ।
ਕੀ ਕਹੀ ਜਾਂਦਾ ਮੈਂ 100 ਸਾਲ ਦੇ ਕਬੂਤਰ ਦੇ ਬਾਅਦ
ਹਾਂ, ਉਹੀ ਤਾਂ ਗੱਲ ਹੈ, ਤਾਂ ਕਰਕੇ ਕੋਈ ਦਿੱਕਤ ਨਹੀਂ, ਕਦੋਂ ਮਰਜ਼ੀ ਪਾ ਦਾਂਗੇ ਠੱਲਾਂ ਦਾ ਕੋਈ ਇਸ਼ੂ ਨਹੀਂ ਹੈਗਾ।
ਸੈਕਸੀ ਠੱਲਾ ਨਹੀਂ।
ਤੇ ਬਸ ਰੰਗ ਦਾ ਇਸ਼ੂ ਹੈ, ਰੰਗ ਸਵੇਰੇ ਲਾ ਦਾਂਗੇ। ਤੇ ਆਪਣੇ ਨਾਲ ਸੀਨ ਵੀ ਹੋਇਆ, ਉਹ ਬੱਚੇ ਦੇ ਆਪਾਂ ਰੰਗ ਲਾਇਆ, ਅਗਲੇ ਦਿਨ ਫਰਾਰ। ਤੇ ਕੀ ਪਤਾ ਇਹਨਾਂ ਨਾਲ ਵੀ ਐਂ ਹੋ ਜੇ, ਤੇ ਇਹਨਾਂ ਨੂੰ ਨਹੀਂ ਭੱਜਣ ਦੇਣਾ, ਕੁਛ ਹੋ ਜੇ ਭਾਵੇਂ ਟਾਵਰ ਤੋਂ ਫੜ ਕੇ ਲਿਆਣਾ ਪਵੇ। ਉਹ ਸਾਹਮਣੇ ਟਾਵਰ ਹੁਣ ਤਾਂ ਪਤਾ ਨਹੀਂ ਦੀਂਦਾ ਕਿ ਨਹੀਂ ਦੀਂਦਾ। ਤੇ ਕੈਮਰੇ ਲਵਾ ਦੇਣ, ਗੁਪਤ ਕੈਮਰੇ ਨੇ, ਦੱਸਣਾ ਨਹੀਂ ਚੋਬਰ ਨਾ।
ਉਹ ਲੱਗ ਰਿਹਾ ਲੈਣ ਚ।
ਉਹੀ ਤਾਂ ਹੀ ਨਹੀਂ ਦੱਸਦਾ ਤੈਨੂੰ ਯਾਰ, ਮੈਂ ਤਾਂ ਹੀ ਨਹੀਂ ਦੱਸਦਾ ਤੈਨੂੰ।
ਓਏ ਇੱਕ ਦੱਸਿਆ ਹੈ, ਇੱਕ ਦੱਸਿਆ, ਦੂਜਾ
ਦੋ ਦੱਸਿਆ, ਚਾਰ ਲਵਾ ਰੱਖਿਆ ਤਾਂ ਕੋਈ ਨਹੀਂ, ਹੁਣ ਤੈਨੂੰ ਦੱਸੂਗਾ।
ਚਾਰ ਨੇ।
ਤੂੰ ਕੈਮਰੇ ਜੋ ਕਰਤਾ ਹੈ
ਏਸੀ ਚ ਨਹੀਂ ਮਿਲੇਗੇ, ਦੂਜਾ ਹੋਰ ਦੱਸਦਾ ਏਸੀ ਚ।
ਫੇਰ ਉਹੀ ਗੱਲ।
ਚੱਲ ਜਲਦੀ ਫਿਰ।
ਚੱਲੀਏ ਫਿਰ, ਚੱਲ ਕਹਿ ਦੇ ਫਿਰ ਆਪਣੇ ਚੋਬਰਾਂ ਨੂੰ, ਮਿਲਦੇ ਆਂ ਕੱਲ।
ਟੇਕ ਕੇ।
ਠੀਕ ਹੈ ਜੀ, ਓਕੇ ਆ। ਆ ਕੀ ਕਰਤਾ ਸੀ, ਹੋਰ ਰਿਐਕਸ਼ਨ ਕਰਤਾ ਸੀ। ਠੀਕ ਹੈ ਜੀ। ਜੀ ਮੇਰੇ ਵੀਰੋ, ਕੌਣ ਆ ਰਿਹਾ ਜੀ? ਲੋ ਜੀ, ਕੁਲਦੀਪ ਜੀ, ਬਹੁਤ ਸਵਾਦ ਦਵਾਈ ਹੈ ਲੈ ਨਹੀਂ ਦਵਾਈ।
ਗਲਤ ਨਹੀਂ, ਗਲਤ ਨਹੀਂ, ਗਲਤ ਨਹੀਂ ਬਈ।
ਅੱਛਾ ਠੀਕ ਹੈ ਜੀ, ਠੀਕ ਹੈ ਜੀ।
ਭਾਈ ਆਪਣਾ ਇੱਧਰ ਬਹੁਤ ਸੋਹਣਾ ਭਾਈ ਆ, ਚੈੱਕ ਕਰੋ ਦਾੜੀ ਮੁੱਛ ਥੱਲੇ ਕੁਛ ਹੋਰ ਹੈ, ਥੱਲੇ ਕੁਛ ਹੋਰ।
ਆ ਲਵੇ ਲਵੇ ਕੀ ਥੱਲੇ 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 ਹੱਥ ਨਾਲ ਆਏ ਨਾ।
ਉਹ ਚੱਲ ਦੱਸਣਾ ਨਹੀਂ, ਕੱਟ ਲਾ ਦੂੰ, ਕੱਟ ਲਾ ਦੂੰ।
ਕੱਟ ਲਾ ਦੂੰਗਾ, ਕੱਟ ਲਾ ਦੂੰਗਾ।
ਟਾਈਮ ਟਾਈਮ ਦੀ ਗੱਲ ਹੈ ਬਥੇਰੀ। ਪਿਛਲੇ ਬੈਂਚ ਤੇ ਗੁੱਲੀ ਨੂੰ ਵੀ ਬਹੁਤ ਆ ਬੰਦੇ ਨੇ ਬੜਕਵਾ।